ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ, ਸ਼ੇਅਰ ਕਰੋ। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਤਿੰਨ ਵੈੜਾਂ ਸੇਲ ਲਈ ਆ, ਇੱਕ ਗੱਭਣ ਹੋ ਗਈ ਤੇ ਇੱਕ 5 ਮਹੀਨੇ ਦੀ ਗੱਭਣ ਹਨਾ ਬਾਈ, ਤੇ ਇੱਕ ਤਾਜੀ ਸੂਈ ਵੀ 2-3 ਦਿਨਾਂ ਦੀ।
ਹਾਂਜੀ। ਹਾਂਜੀ।
ਕਿੰਨਾ ਬੌਲਾ, ਕੀ ਚੀਜ਼ ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਇੱਧਰ ਆ ਜਾ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਵਧੀਆ ਜੀ।
ਨੰਬਰ ਬੋਲਿਓ ਆਪਣਾ।
ਨੰਬਰ 95014 ਜੀ 17931।
ਹਾਂਜੀ, ਤੇ ਨਾਮ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ, ਭਦੌੜ ਦੇ ਲਵੇ ਰਹਿ ਜਾਂਦਾ ਜੀ।
ਹਾਂਜੀ ਠੀਕ ਆ ਵੀਰੇ।
ਹਾਂਜੀ।
ਤੇ ਅੱਜ ਆਪਾਂ ਤਿੰਨ ਵੈੜਾਂ ਦਿਖਾਉਣੀਆਂ, ਇੱਕ 5 ਮਹੀਨੇ ਦੀ ਗੱਭਣ ਬੱਚੀ ਹੈਗੀ।
ਹਾਂ, ਤਿੰਨ ਵੈੜਾਂ ਦਿਖਾਉਣਾ ਜੀ। ਹਾਂਜੀ, ਇੱਕ ਤਾਜੀ ਸੂਈ ਹੈ ਪਰਸੋਂ ਬੈੜ।
ਕਦੋਂ ਸੂਈ ਆ ਵੀਰੇ ਇਹ?
ਇਹ ਪਰਸੋਂ ਸੂਈ ਹੈ ਜੀ।
ਕਿੰਨਾ ਬੋਲਾ ਰੈਡੀ ਹੁਣ ਇਸ ਲਈ?
ਹੁਣ ਇਹ ਥੱਲੇ 11 ਤੋਂ 12 ਕਿਲੋ ਬਹੁਤ ਤਿਆਰ ਹੈ ਜੀ।
ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ।
ਹਾਂ, ਦਿਖਾਵਾਂਗੇ ਜੀ, ਹੁਣ ਦਿਖਾਵਾਂਗੇ ਜੀ।
ਠੀਕ ਆ, 11-12 ਕਿਲੋ ਹੈਗਾ ਬੋਲਾ ਇਹਦੇ ਥੱਲੇ ਰੈਡੀ। ਤੇ ਕਿੰਨਾ ਦੁੱਧ ਦੇ ਦੂਗੀ ਹਾਈਐਸਟ?
ਤੇਰੇ ਦੁੱਧ ਦੇ ਦੂ 15 16 ਕਿਲੋ ਖੁੱਲੇ।
ਗਰਮੀ ਗੁਰਮੀ ਮੰਨਣ ਵਾਲੀ ਹੈ ਨਹੀਂ ਹਨਾ।
ਨਾ ਜ਼ਮੀਨ ਭੋਰਾ ਵੀ ਨਹੀਂ ਵੀਰੇ।
ਠੀਕ ਆ, ਦੇਖੋ ਵੀਰੇ ਥੱਲਿਓ ਕਰੋ ਚੈੱਕ, ਥਣਾਂ ਦਾ ਗੈਪ ਕਰੋ ਚੈੱਕ।
ਹਾਂ, ਠੰਡੀ ਸੀ।
ਮੈਂ ਤੁਹਾਨੂੰ ਨੇੜ ਤੋਂ ਕਰਾ ਦੇਣਾ ਚੈੱਕ ਥਣ। ਆ ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਮਗਰ ਕੀ ਆ ਗਿਆ ਜਗਰਾਜ ਵੀਰੇ?
ਮਗਰ ਇਹਦੇ ਬੱਚਾ ਹੈਗਾ ਜੀ।
ਬੱਚਾ। ਤੇ ਕੱਢ ਲਾ ਬਾਹਰ ਨੂੰ ਤੋੜ ਕੇ ਦਿਖਾ ਦਈਏ।
ਤੋਰ ਦੇ।
ਤੇ ਇੱਕ ਗੱਲ, ਰੰਗ ਰੁੰਗ ਦੇਖੋ ਬੱਚੀ ਦਾ ਕਿੰਨਾ ਵਧੀਆ ਹੈਗਾ, ਇੱਕ ਨੰਬਰ ਆ ਗਈ। ਤੇ ਗਰਮੀ ਗੁਰਮੀ ਦੇ ਨੇ ਭੋਰਾ ਨਹੀਂ ਮਨਾਉਣੀ, ਇੱਕ ਨੰਬਰ ਬੱਚੀ ਹੈਗੀ।
ਨਾ ਭੋਰ ਮੰਨਦੀ ਨਹੀਂ ਗਰਮੀ ਤੇ।
ਤੋਰੀ ਵੀਰੇ ਹੌਲੀ ਹੌਲੀ ਕਰਿਆ ਨੂੰ।
ਖਾਣ ਪੀਣ ਨੂੰ ਬਹੁਤ ਠੰਡੀ ਹੈ ਜੀ। ਹੌਲੀ ਤੋਰੀ ਲੈ ਜਾ।
ਠੀਕ ਹੈ, ਤੋਰਿਓ। ਆ ਦੇਖੋ ਚੈੱਕ ਕਰੋ ਤੁਸੀਂ, ਲੇਵਾ ਤਾਂ ਸੂ ਨਾਲ ਲਾਈ ਫਿਰਦੀ ਆ। ਤੇ ਮੂਹਰੋਂ ਵੀ ਥਣ ਇਹਦੇ ਕਰ ਲਓ ਚੈੱਕ, ਇੱਕ ਨੰਬਰ ਆ। ਤੇ ਤੁਹਾਨੂੰ 1.25 ਲੱਖ ਵਾਲੀ ਮੱਝ ਨਾਲ ਕੰਪੇਅਰ ਕਰੂਗੀ ਇਹ। ਚਲੋ ਵੀਰੇ ਆ ਦੇਖੋ ਥਣ ਲੇਵਾ ਕਰੋ ਚੈੱਕ, ਫਸ ਫਸ ਤੁਰਦੀ ਆ।
ਮੋੜ ਦੇ।
ਮੋੜ ਲਿਓ ਜੀ। ਆ ਫੇਸ ਕੁਆਲਿਟੀ ਦੇਖੋ ਇੱਕ ਨੰਬਰ, ਤੇ ਕੱਦ ਕਾਠ ਵੀ ਚੰਗਾ ਵੀਰੇ। ਆ ਦੇਖੋ ਕਰੋ ਚੈੱਕ, ਇੱਕ ਨੰਬਰ।
ਬਾਕੀ ਦੰਦਾਂ 'ਚ ਹੀ ਹੋਊਗਾ ਜੀ।
ਦੰਦਾਂ ਜੀ ਵੀਰੇ ਠੀਕ ਆ।
ਦੰਦਾਂ 'ਚ ਹੀ।
ਤੇ ਪੂਰੀ ਵਧੀਆ 5-4 ਸੂਏ ਤੁਹਾਨੂੰ ਵਧੀਆ ਦੁੱਧ ਪਿਆ ਕੇ ਜਾਊਗੀ। ਤੇ ਜਗਰਾਜ ਮੁੱਲ ਇਹਦਾ
ਮੁੱਲ ਦਾ ਲੈਣ ਦੇਣ 55,000 ਰੁਪਈਆ।
ਮਾਨਤਾਨ ਹੋ ਜੂ।
ਹਾਂ, ਮੌਕੇ ਤੇ ਮਾੜਾ ਮੋਟਾ ਹੋ।
ਠੀਕ ਆ, ਵਧੀਆ ਜਾਇਜ਼ ਮੁੱਲ ਕਰਿਆ ਵੀਰ ਨੇ।
ਬੰਨ ਕੇ ਪਾਸੇ ਹੋ ਜਾ ਧਾਰਾਂ ਮਾਰ।
ਤੇ ਧਾਰਾਂ ਧੂਰਾਂ ਤੁਹਾਨੂੰ ਕਰਾ ਦਿੰਦੇ ਆ ਚੈੱਕ, ਬੇਸ਼ੱਕ ਦੀ ਐਂ ਮੰਗਾ ਲਿਓ, ਕੋਈ ਚੱਕਰ ਨਹੀਂ। ਪੁਰਾਣਾ ਵਾਹ ਆਪਣਾ ਬਾਈ ਨਾਲ, ਕੋਈ ਇਹੋ ਜਿਹੀ ਗੱਲ।
ਬੰਨ ਕੇ ਪਾਸੇ ਹੋ ਜਾ, ਬੰਨ ਦੇ
ਆ ਦੇਖੋ ਤੁਸੀਂ ਲੇਵਾ ਚੈੱਕ ਕਰੋ, ਇੱਕ ਨੰਬਰ ਲੇਵਾ।
ਬੰਨ ਕੇ ਨਿਕਲ ਜਾਏਗਾ।
ਆ ਦੇਖੋ ਜੀ, ਇੱਕ ਨੂੰ ਬੱਚਾ ਚਾਹੁੰਦਾ ਵੀਰੋ ਤੁਸੀਂ, ਆ ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਚਲੋ ਬੰਨੋ ਵੀਰੇ ਬੱਚਾ,
ਬੰਨ ਲੈ ਜੀ।
ਕਰ ਲਿਓ ਚੈੱਕ, ਧਾਰਾਂ ਧੂਰਾਂ ਇੱਕ ਨੰਬਰ।
ਆ ਜਾ ਪੁੱਤ, ਦਿਖਾ ਦੇ ਜੀ ਧਾਰਾਂ।
ਦੇਖ ਵੀਰੇ, ਆਹ ਦੇਖੋ ਜੀ ਨਲਕੇ ਵਰਗੀ ਚਵਾਈ ਆ, ਇੱਕ ਨੰਬਰ। ਲੈ ਵੀਰ ਨੇ ਚਾਰ ਧਾਰਾਂ ਮਾਰ ਕੇ ਗਲਾਸ ਦੁੱਧ ਦਾ ਕੱਢ ਕੇ ਬਾਹਰ ਮਾਰਿਆ। ਆਹ ਦੇਖੋ ਜੀ ਨਲਕਾ ਹੀ ਆ ਥੱਲੇ ਤਾਂ, ਇੱਕ ਨੰਬਰ।
ਦੇਖੋ ਜੀ ਸਾਰਾ ਕੁਝ, ਕੋਈ ਥਣ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ, ਤੁਹਾਨੂੰ ਚੈੱਕ ਕਰਾਤਾ।
ਕੋਈ ਸੀਲ ਠੰਡੀ ਬਥੇਰੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਜਾਵੇ, ਪੂਰੀ ਜਿਵੇਂ ਮਰਜ਼ੀ ਹੱਥ ਪੱਲਾ ਫੇਰੀ ਚੱਲੇ, ਰੋਆਂ ਚੋਈ ਜਾਵੇ, ਬੰਦਾ ਚੋਈ ਜਾਵੇ, ਠੰਡੀ ਹੈ।
ਇੱਕ ਨੰਬਰ ਵੱਛੀ ਹੈਗੀ, ਪੂਰੀ ਵਧੀਆ। ਦੇਖੋ ਜੀ ਮੁੱਲ ਬਾਈ ਨੇ, ਹਾਂ ਰੇਟ ਬਾਈ ਨੇ 55 ਕਰਿਆ, ਵਿੱਚੋਂ ਮਾਨਤਾਨ ਹੋ ਜਾਊਗਾ ਤੇ ਕਰ ਲਿਓ ਬਾਈ ਨਾਲ ਸੰਪਰਕ। ਵੀਰੇ ਗੱਗੂ ਜੇ ਕਿਸੇ ਨੇ ਦੋ ਟਾਈਮ ਚੋਣੀ ਹੋਈ, ਦੋ ਟਾਈਮ ਵੀ ਚਵਾ ਦੇਗਾ।
ਕੋਈ ਚਾਰ ਡੰਗ ਚੋਲਿਆ ਆਪਣੇ ਘਰੋਂ।
ਠੀਕ ਆ, ਹੁਣ ਆ ਜਾ ਵੀਰੇ 2 ਨੰਬਰ ਤੇ।
ਬੰਦ ਬੰਦ ਬੰਦ।
ਇਹਦੀ ਕੀ ਡਿਟੇਲ ਆ?
ਵੀਰੇ 5 ਮਹੀਨੇ ਦੀ ਗੱਭਣਾ ਵੱਛੀ, ਦੰਦਾਂ ਦੀ ਖੀਰੀ ਹੈ ਜਮਾ, ਮੂੰਹੋਂ ਆਪਾਂ ਦਿਖਾ ਦੇ ਥੋੜੀ ਜਿਹੀ।
ਹਾਂਜੀ, ਦੰਦਾਂ ਕਿਵੇਂ ਆ? ਝੋਲੀ ਝਾਲੀ ਦਿਖਾ ਦਈਏ। ਦੇਖੋ ਜੀ, ਕੋਈ ਫੋਟ ਨਹੀਂ, ਛਾਂਗ ਨਹੀਂ।
ਕੁਛ ਨਹੀਂ, ਪੂਰਾ ਜੀ ਨਹੀਂ, ਪੂਰਾ ਸ਼ਾਂ ਚਾਰ ਥਾਂ ਸਾਰਾ ਰਿਕਾਰਡ ਹੈ ਇਹਦਾ ਜੀ।
ਇਹ ਦੇਖੋ ਇੱਕ ਨੰਬਰ ਵੱਛੀ ਹੈਗੀ। ਤੇ ਗੱਗੂ ਉਮਰ ਕਿੰਨੀ ਕੁ ਆ ਗਈ ਦੀ?
ਖੀਰੀ ਹੈ ਜਮਾ ਜੀ ਉਹਦੀ,
ਚੈੱਕ ਪਾਸ ਆ? ਕਿੰਨੇ ਚਿਰ ਦੀ ਚੈੱਕ ਪਾਸ ਆ?
5 ਮਹੀਨਿਆਂ ਦੀ ਜੀ।
ਠੀਕ ਆ, ਦੇਖੋ ਤੁਹਾਨੂੰ ਮੈਂ ਦੰਦ ਚੈੱਕ ਕਰਾ ਦਿੰਦਾ।
ਆਪਾਂ ਮੂੰਹ ਚੋਂ ਦਿਖਾ ਦਿੰਦੇ
ਹਾਂਜੀ ਜਮਾ ਠੀਕ ਆ ਵੀਰੇ, ਓਕੇ।
ਉਹ ਫਾਰਮ ਜਮਾ ਦੁੱਧ ਦੰਦੀਆਂ ਵੱਛੀ ਹੈ।
ਠੀਕ ਆ ਵੀਰੇ,
ਬਾਕੀ ਦਾ ਰਿਕਾਰਡ ਮਿਲ ਜੂ ਸਾਰਾ, ਫਾਰਮ ਚੋਂ ਵੱਛੀ ਦਾ ਸਾਰਾ ਮਿਲ ਜੂ।
ਠੀਕ ਆ, ਸਾਰਾ ਬਾਇਓ ਡਾਟਾ ਸਾਰਾ ਦੇ ਦੇਗਾ। ਕੱਢੀ ਇਹਨੂੰ ਬਾਹਰ ਨੂੰ ਤੋੜ ਕੇ ਦਿਖਾ ਦਈਏ।
ਕੱਢ ਦੇ ਜੀ ਬਾਹਰ।
ਕੱਦ ਘਾਟ ਬਹੁਤ ਆ ਵੀਰੇ ਹਨਾ, ਬਹੁਤ ਚੰਗੀ ਬੱਚੀ ਆ।
ਹਾਂ, ਕੱਦ ਚੰਗੀ ਹੈ, ਬਾਕੀ ਖੀਰੀ ਹਜੇ ਵਧਣਾ ਜੀ ਇਹਨੂੰ, ਬਾਕੀ ਰੁੱਤ 'ਚ ਵੜ ਜਾਣਾ ਬੱਚੀ ਨੇ ਵਧੀਆ।
ਬਾਕੀ ਦਾ ਪ੍ਰਿੰਟ ਪ੍ਰਿੰਟ ਚੰਗੇ ਆ। 5 ਮਹੀਨਿਆਂ ਦੀ ਗੱਭਣ ਆ ਗਈ ਹਨਾ।
ਹਾਂਜੀ ਹਾਂਜੀ,
ਆਹ ਦੇਖੋ ਜੀ, ਫੇਸ ਕਰੋ ਚੈੱਕ, ਤੇ ਕੋਈ ਚੱਕਰ ਹੀ ਨਹੀਂ, ਇੰਨੀ ਵਧੀਆ ਵੱਛੀ ਹੈਗੀ। ਕਿਉਂਕਿ ਜਿਵੇਂ ਹੁਣ ਗਾਈਆਂ ਦਾ ਚੱਲੀ ਜਾਂਦਾ ਨਾ, ਵੱਛੀਆਂ ਦੀ ਲੋਕ ਫੰਡਰਾਂ ਦੇ ਮੰਗੀ ਜਾਂਦੇ ਆ ਪੈਸੇ। ਮੋੜ ਲਿਆ ਵੀਰੇ, ਸਮਾਰ ਕੇ ਕਰ ਲਓ ਚੈੱਕ। 5 ਮਹੀਨਿਆਂ ਦੀ ਗੱਭਣ, ਮੂੰਹੋਂ ਖੀਰੀ, ਤੇ ਫੇਸ ਬੋਦੀ ਬਾਦੀ ਕਰੋ ਚੈੱਕ, ਇੱਕ ਨੰਬਰ ਆ ਗਈ। ਲੈ ਚੱਲ ਵੀਰੇ, ਦੇਖੋ ਜੀ ਫੇਸ ਦੇਖੋ, ਕਮਾਲ ਦਾ ਫੇਸ ਹੈਗਾ, ਬਿਊਟੀ ਇੰਨੀ ਵਧੀਆ, ਤੂੰ ਗੱਲ ਛੱਡ ਦੇ ਵੀਰੇ।
ਬੰਦ।
ਆ ਲਓ ਜੀ, ਇੱਕ ਨੰਬਰ ਵੱਛੀ ਪੂਰੀ ਚੰਗੀ। ਤੇ ਜਗਰਾਜ ਇਹਦਾ ਕੀ ਡਿਮਾਂਡ ਹੈਗੀ?
ਇਹਦਾ ਵੀ 55,000 ਰੁਪਏ ਜੀ।
ਮਾਨਤਾਨ ਹੋ ਜੂ।
ਹਾਂ, ਮੌਕੇ ਤੇ ਹੋ ਜੂਗਾ
ਆ ਦੇਖੋ ਵੀਰੇ 2 ਨੰਬਰ ਵਾਲੀ ਤੁਹਾਨੂੰ ਦਿਖਾਤੀ, ਲੈ ਜਾਓ। ਤੇ ਜਗਰਾਜ ਜਦੋਂ ਇਹ ਤਿਆਰ ਹੋਊਗੀ ਕਿੰਨੇ ਕੁ ਪੈਸਿਆਂ ਦੀ ਵਿਕ ਜੂ ਵੱਛੀ ਤੇਰੇ ਹਿਸਾਬ ਨਾਲ?
ਬਾਈ, ਲੱਖੋਂ ਬਾਹਰ ਆਪਾਂ ਹੀ ਲੈ ਲਾਂਗੇ, ਆਪਾਂ ਹੀ ਲੈ ਲਾਂਗੇ ਜਦੋਂ ਤਿਆਰ ਹੋ ਗਈ।
ਵਿਕ ਜਾਣੀ ਹੈ ਨਾ ਮਹੀਨੇ ਮਹੀਨੇ 4 ਸਾਂਭਣੀ ਤੇ, ਹਾਂ 3.5 ਮਹੀਨੇ ਸਾਂਭਣੀ ਆ, ਮੁੜ ਕੇ 15 ਦਿਨ ਦਾ ਪਹਿਲਾਂ ਵਿਕ ਹੀ ਜਾਂਦੀ ਆ।
ਹਾਂ ਹਾਂ ਹਾਂ, ਆਪਣੇ ਕੋਲ ਕੱਚਾ ਮਾਲ ਲੈਂਦੇ ਹੀ ਆਪਾਂ ਜੀ।
ਹੁਣ ਆ ਜਾ ਵੀਰੇ 3 ਨੰਬਰ ਤੇ, ਇਹਦੀ ਕੀ ਡਿਟੇਲ ਆ?
ਹਾਂਜੀ ਵੀਰੇ, ਦੋ ਦੰਦ ਵੱਛੀ ਆ ਵੀਰੇ, ਅਜੇ ਹਾਂ ਪਹਿਲਣ ਵੱਛੀ ਆ, ਹਜੇ ਢਿੱਲਾਂ ਢੋਲਾਂ ਬਾਹਲੀਆਂ, ਇਹ ਤਾਂ ਕੱਚੀ, ਇਹਦੀ ਵੀਡੀਓ ਤਾਂ ਪਾਉਣੀ ਨਹੀਂ ਸੀ।
ਠੀਕ ਆ, ਸੂਆ ਇਹ ਵੀ ਪਲੂਣ ਆ ਗਈ। ਆ ਦੇਖੋ ਕਰੋ ਚੈੱਕ ਸੂਆ। ਠੀਕ ਆ ਵੀਰੇ, ਸੂਈ ਵੀ ਤੁਹਾਨੂੰ ਦਿਖਾਵਾਂ ਵੀਰੇ, ਜੇ ਸੂਪੀ ਤੇ ਹੁਣ ਵੀ ਜੇ ਤੁਹਾਡਾ ਜੀ ਕਰਦਾ ਤਾਂ ਮੰਗਾ ਲਿਓ।
ਇਹ ਤਾਂ ਬਹੁਤ ਚੰਗੇ ਫਾਰਮ ਚੋਂ ਵੱਛੀ ਲੈਤੀ ਆਪਾਂ, ਫਾਰਮ ਚੋਂ ਆਪਾਂ ਵੱਛੀ ਲੈਤੀ ਆ। ਇਹ ਦੋ ਦੰਦ ਆ ਮੂੰਹੋਂ ਓਰੀਜਨਲ, ਦਿਖਾ ਸਕਦੇ ਹਾਂ ਆਪਾਂ।
ਠੀਕ ਆ ਵੀਰੇ, ਠੀਕ ਆ ਵੀਰੇ। ਨਹੀਂ ਗੱਲਾਂ ਤਾਂ ਵੀਰ ਦੀਆਂ ਸੱਚੀਆਂ ਜਮਾ, ਆਪਾਂ ਪਹਿਲਾਂ ਦੰਦ ਪੱਟੇ ਆ।
ਹਾਂ ਹਾਂ, ਐਵੇਂ ਕਿਹੜਾ ਕੋਈ ਕਹਿਣ ਦੀਆਂ ਗੱਲਾਂ ਹੁੰਦੀਆਂ।
ਠੀਕ ਆ ਵੀਰੇ, ਰੀਜਨਲ ਦੋ ਦੰਦ।
ਠੀਕ ਜਮਾ ਦੋ ਦੰਦ ਵੱਖੀ ਵੱਛੀ ਹੈ ਹਜੇ।
ਠੀਕ ਆ, ਥਣਾ ਥੁਣਾ ਤੇ ਫੇਰੀ ਹੱਥ ਉੱਥੋਂ ਦਿਖਾਈ ਗਏ।
ਇੱਕ ਨੰਬਰ ਆ ਵੀਰੇ ਕੱਲਾ ਬਾਈ, ਕੋਈ ਚੱਕਰ ਹੀ ਨਹੀਂ ਗੱਲ ਵਾਲਾ।
ਆ ਦੇਖੋ ਜੀ, ਮੈਂ ਤੁਹਾਨੂੰ ਦੂਜੇ ਪਾਸੇ ਤੁਹਾਨੂੰ ਚੈੱਕ ਮਿਲਕ ਵੇਨ ਦੇਖੋ, ਇੱਕ ਨੰਬਰ।
ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ, ਨਾੜਾਂ ਨੂੜਾਂ ਬਹੁਤ ਸਾਫ਼। ਦੁੱਧ ਵੀ 30 ਕਿਲੋ ਵੱਛੀ ਦੇ ਦੂ।
ਕੱਢੋ ਇਹਨੂੰ ਵੀ ਬਾਹਰ ਜੀ,
ਕੱਢ ਦੇ ਬਾਹਰ।
ਵਾਕਈ ਪਾ ਦੂਗੀ, ਕਹਿਣ ਦੀ ਗੱਲ ਨਹੀਂ। ਦਿਨ ਕਿੰਨੇ ਬਾਕੀ ਆ?
ਇਹਦੇ 10 ਦਿਨ ਲੈ ਜੂ ਬਾਈ ਜੀ।
ਠੀਕ ਆ ਵੀਰੇ,
ਬਹੁਤ ਬਣ ਕੇ ਵੱਛੀ ਸੂਗੀ, ਰਿਕਾਰਡ ਵਾਲੀ ਵੱਛੀ ਆ ਪੂਰੀ।
ਠੀਕ ਆ ਵੀਰੇ।
ਫਾਰਮ ਚੋਂ ਲੈਤੀ ਆਪਾਂ ਕੱਲ੍ਹ ਹੀ ਇਹ।
ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਹੌਲੀ ਤੋਰੀ ਵੀਰੇ, ਹੌਲੀ ਹੌਲੀ ਹੌਲੀ।
ਹੌਲੀ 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 ਖੁੱਲੀ ਆਈ ਹੈ ਤਾਂ ਹੀ ਥੋੜੀ ਧੱਕਾ ਕਰ।
ਖੁੱਲੀ ਆਈ ਹੋਣੀ ਆ ਨਾ ਜਗਰਾਜ ਵੀਰੇ? ਠੀਕ ਆ, ਆਹ ਦੇਖੋ ਜੀ, ਫੇਸ ਕਰੋ ਚੈੱਕ, ਪੂਰੀ ਸਮੀ ਬਲੀ ਵੀ ਆ ਤੇ ਰੰਗ ਵੀ ਪੂਰਾ ਸਾਫ ਆ, ਇੱਕ ਨੰਬਰ ਵੱਛੀ ਹੈਗੀ।
ਬੰਦ ਅੰਦਰ ਲੈ ਚੱਲ, ਲੈ ਚੱਲ ਅੰਦਰ ਲੈ ਚੱਲ।
ਆਹ ਦੇਖੋ ਜੀ, ਪੂਰੀ ਇੱਕ ਨੰਬਰ ਵੱਛੀ ਆ। ਕਰ ਲਿਓ ਬਾਈ ਨਾਲ ਸੰਪਰਕ। ਇਹਦਾ ਮੁੱਲ ਦੱਸ ਗੱਗੂ।
ਇਹਦਾ ਮੁੱਲ 90,000 ਰੁਪਏ ਜੀ।
ਮਾਨਤਾਨ?
ਹਾਂ, ਮੌਕੇ ਤੇ ਹੋ ਜੂਗਾ।
ਦੁੱਧ ਕਿੰਨਾ ਕਿਹਾ ਸੀਗਾ?
ਦੁੱਧ 30 ਕਿਲੋ ਵੱਛੀ ਦੇ ਦੂਗੀ। ਸੇਵਾ ਬਹੁਤ ਆ, ਬਹੁਤ ਚੰਗੀ ਹੈ।
ਮੌਜ ਨਾਲ ਦੇ ਦੂਗੇ। ਸਮਾਰ ਕੇ ਕਰਾ ਦੇ ਚੈੱਕ,
ਢਿੱਲ ਢੁੱਲ ਬਾਹਲੀ ਪਈ ਹੈ ਤਾਂ ਲੇਵਲ ਉਹ ਬਹੁਤ ਕੱਟਣਾ ਜਾਂ ਕੁਛ ਵੀ।
ਬਹੁਤ ਚੰਗੀ। ਠੀਕ ਹੈ, ਨੰਬਰ ਫੇਰ ਬੋਲ ਦੀ ਜਗਰਾਜ।
95014 ਜੀ 17931।
ਤੇ ਪਿੰਡ?
ਪਿੰਡ ਅਲਕੜਾ ਜੀ, ਜ਼ਿਲ੍ਹਾ ਬਰਨਾਲਾ, ਭਦੌੜ ਦੇ ਲਵੇ ਪੈ ਗਿਆ।
ਠੀਕ ਆ ਵੀਰੇ, ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਪਹਿਲੇ ਨੰਬਰ ਤੇ ਗੱਭਣ, ਦੂਜੇ ਨੰਬਰ ਤੇ ਚੈੱਕ ਪਾਸ 5 ਮਹੀਨਿਆਂ ਦੀ ਗੱਭਣ ਵੱਛੀ, ਤੇ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਤੀ ਸੂਈ ਸਬਾਈ, ਮਗਰ ਮੇਲ ਕਾਫ ਵੱਛਾ ਆ ਗਿਆ। ਪੂਰੀ ਚੰਗੀ ਹੈਗੀ ਤੇ ਧਾਰਾਂ ਧੂਰਾਂ ਤੁਹਾਨੂੰ ਕਰਾਤੀਆਂ ਚੈੱਕ, ਰੇਟ ਪੁੱਛ ਕੇ ਦੱਸਤਾ, ਸਭ ਕੁਝ ਪੁੱਛ ਕੇ ਦੱਸਤਾ। ਓਕੇ ਆ, ਹੁਣ ਮੰਗਾ ਲਿਓ। ਤੇ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।